ਮੇਰਾ ਨਾਮ ਸ਼ਬਨਮਜੀਤ ਕੌਰ ਆ ਮੈਂ BCA ਫਰਸਟ ਈਅਰ ਵਿੱਚ ਸਟੱਡੀ ਕਰ ਰਹੀ ਹਾਂ ਇਸ ਟਾਈਮ ਤੇ ਤੇ ਮੇਰੇ ਪਾਪਾ ਮੰਮਾ ਨਾਲ ਠੱਗੀ ਹੋ ਗਈ ਧੀ ਮੈਂ ਇਸ ਟਾਈਮ ਉਸ ਟਾਈਮ ਘਾ ਰਹੀ ਸੀ ਮੈਂ ਨਾ ਹਾਰੀ ਸੀ ਉਸ ਟਾਈਮ ਤੇ ਤੇ ਕੋਈ ਦੋ ਜਣੇ ਆਏ ਦੇ ਪਹਿਲਾਂ ਇੱਕ ਜਣਾ ਆਇਆ ਇਹ ਕੋਈ ਮੰਮਾ ਮੰਮਾ ਨੂੰ ਪੁੱਛ ਰਿਹਾ ਹੈ ਕਿ ਐਡਰੈਸ ਵੱਲੋਂ ਕਿ ਸ਼ਿਵਜੀ ਦਾ ਮੰਦਿਰ ਕਿੱਥੇ ਆ ਤੇ ਉਹ ਮੰਮਾ ਨੇ ਨਹੀਂ ਦੱਸਿਆ ਮੰਮਾ ਕਹਿੰਦੇ ਮੈਨੂੰ ਨਹੀਂ ਸੇ ਪਤਾ ਹੈਗਾ ਪਿੱਛੇ ਦੋ ਜਣੇ ਆਏ ਇੱਕ ਮੀਆਂ ਬੀਵੀ ਆਏ ਦੇ ਆ ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ ਫੁੱਕਾ ਮਾਰਤੀਆਂ ਇਹਨਾਂ ਦੇ ਉੱਤੇ ਉਹ ਬਾਬਾ ਵੀ ਪਿੱਛੇ ਮੁੜ ਕੇ ਆ ਗਿਆ ਜਦੋਂ ਜਦ ਕਿ ਉਹਨੂੰ ਅੱਗੇ ਸਿਲਸਾਣਾ ਚਾਹੀਦਾ ਸੀ ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਆ ਦੋ ਜਾਣਿਆਂ ਦੇ ਪਿੱਛੇ ਉਹ ਫਿਰ ਵਾਪਸ ਆ ਰਿਹਾ ਮੁੜ ਕੇ ਉਹਨਾਂ ਨੇ ਮੰਮਾ ਨੂੰ ਮੰਮਾ ਪਾਣੀ ਲੈਣ ਅੰਦਰ ਆਏਦੇ ਆ ਮੰਮਾ ਹਲੇ ਬਾਹਰ ਜਾ ਰਹੀ ਆ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ-ਪਿੱਛੇ ਆ ਰਹੇ ਤੇ ਮੈਂ ਹਲੇ ਨਹਾ ਕੇ ਆਈ ਆ ਮੰਮਾ ਮੈਨੂੰ ਕਹਿ ਰਿਹਾ ਕਿ ਬੇਟਾ ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ ਤੂੰ ਇਹਨਾਂ ਨੂੰ मामੂ ਕਹਿਣਾ ਵਾ ਠੀਕ ਹੈ ਤੇ ਮੈਂ ਅੱਗੋਂ ਕੁਝ ਨਹੀਂ ਬੋਲੀ ਹੈਗੀ ਹੂੰ ਨਾ ਕੁਝ ਨਹੀਂ ਕੀਤਾ ਹੈਗਾ ਕਿ ਮੈਂ ਇਦਾਂ ਬੋਲਾਂਗੀ ਤੇ ਉਹ ਬੋਲੀ ਜਾ ਰਹੀ ਤੁਹਾਡੇ ਕੋ ਇਹ ਸਮਾਨ ਹੈਗਾ ਉਹ ਤੁਸੀਂ ਲੈ ਕੇ ਆਓ ਤੇ ਮਮਾ ਕਹਿੰਦੇ ਕਿ ਨਹੀਂ ਸਾਡੇ ਕੋ ਬਾਬਾ ਜੀ ਕੁਝ ਨਹੀਂ ਹੈਗਾ ਅਸੀਂ ਤਾਂ ਪਾਪਾ ਦਾ ਬੜਾ ਮੁਸ਼ਕਿਲ ਨਾ ਇਲਾਜ ਕਰਵਾ ਰਹੇ ਹਾਂ ਡੈਲਸਿਸ ਹੋ ਰਹੀ ਪਾਪਾ ਦੀ 1 ਸਾਲ ਹੋ ਗਿਆ ਉਹ ਹੋ ਗਿਆ ਦਾਵਾ ਤੇ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਹੈਗਾ ਤੁਸੀਂ ਲੈ ਕੇ ਆਓ ਲੈ ਕੇ ਆਓ ਉਹਦਨ ਦੀਆਂ ਵੱਡੀ ਸਾਰੀ ਹੈ ਆਪਣੇ ਹੱਥ ਦੇ ਉੱਪਰ ਤੇ ਉਹ ਆਚਾਨੇ ਕਿ 10 ਸਮਾਨ ਮਮਾ ਮਮਾ ਲੈ ਕੇ ਆਏ ਪਹਿਲਾਂ ਥੋੜਾ ਸਮਾਨ ਲੈ ਕੇ ਉਹ ਕਹਿੰਦੇ ਨਹੀਂ ਤੁਹਾਡੇ ਕੋ ਹੋਰ ਹੈਗਾ ਵਾ ਅਸੀਂ ਚੱਲੇ ਆ ਤੁਸੀਂ ਆਪਣੇ ਸਮਾਨ ਨਹੀਂ ਲੈ ਕੇ ਆ ਰਹੇ ਘਰ ਦਾ ਅਹੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ ਤੇ ਹਮੇ ਕਿ ਸਾਨੂੰ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ ਤੇ ਮਮਾ ਫੇਰ ਸਮਾਨ ਲੈ ਕੇ ਆ ਗਏ ਅੰਦਰੋਂ ਉਹ ਕਹਿੰਦੇ ਕਿ ਤੁਹਾਡੇ ਕੋ ਪੈਸੇ ਵੀ ਆਗੇ ਤੁਹਾਡੇ ਕੋ ਇਸ ਕੱਲਾ ਸਮਾਨ ਨਹੀਂ ਹੈਗਾ ਤੇ ਮਮਾ ਕਹਿੰਦੇ ਕਿ ਨਹੀਂ ਬਾਬਾ ਜੀ ਸਾਡੇ ਕੋ ਕੋਈ ਪੈਸੇ ਨਹੀਂ ਹੈਗੇ ਸਾਡੇ ਕੋ ਥੋੜੇ ਬਹੁਤ ਪੈਸੇ ਉਹਦਣਾ ਤੇਹੀਂ ਡੈਂਸਿਸ ਕਰवानी ਪਾਪਾ ਦੀ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ ਤੇ ਮਮਾ ਫੇਰ ਪੈਸੇ ਵੀ ਲੈ ਕੇ ਆਏ ਆ ਥੋੜੇ ਬਹੁਤ ਪੈਸੇ ਸਾਡੇ ਕੋ 80000 ਰੁਪਿਆ ਪਿਆਦਾ ਸੀਗਾ ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚ ਤੇ ਉਹ ਅਸੀਂ ਲੈ ਕੇ ਆਏ ਮਮਾ ਲੈ ਕੇ ਆਏ ਆ ਤੇ ਉਹ ਕਹਿੰਦੇ ਕਿ ਉਹਨਾਂ ਕੋ ਇੱਕ ਨਾ ਰੁਮਾਲ ਸੀਗਾ ਤੇ ਉਹ ਜਿਹੜੇ ਨਾਲ ਤੂੰ ਆਏ ਸੀ ਉਹ ਕਹਿ ਰਹੇ ਇਹ ਰੁਮਾਲ ਹਾਂ ਨੂੰ ਦੇ ਦੋ ਕਹਿੰਦੇ ਕਿ ਨਹੀਂ ਇਹ ਅਸੀਂ ਤੁਹਾਨੂੰ ਨਹੀਂ ਦੇਣਾ ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ ਤੇ ਉਹਨਾਂ ਕੋਲ ਨਾ ਕਾਫੀ ਸਾਦਾ ਕਾਗਜ਼ ਸੀਗੇ ਤੇ ਇੱਕ ਪੋਲੀਥੀਨ ਹੈਗਾ ਸਾਡੇ ਕੋਲ ਉਹ ਕਹਿੰਦੇ ਕਿ ਇਹ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ ਇਹ ਤੁਸੀਂ ਡੱਬੀਆਂ ਚ ਨਹੀਂ ਤੁਹਾਡੇ ਤੇ ਡੱਬੀਆਂ ਇਦਾਂ ਵੱਧ ਜਾਣਗੀਆਂ ਤੁਸੀਂ ਸੋਨਾ ਵਗੈਰਾ ਕੱਢ ਕੇ ਇਲਫਾਫੇ ਦੇ ਉੱਤੇ ਰੱਖੋ ਉਹਨਾਂ ਨੇ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਇਲਫਾਫੇ ਦੇ ਉੱਪਰ ਰੱਖਿਆ ਵਾ ਪੈਸੇ ਵਗੈਰਾ ਰੱਖੇਦੇ ਉੱਪਰ ਉਹਨਾਂ ਨੇ ਇਲਫਾਫੇ ਦੇ ਉੱਪਰ ਤੇ ਉਹਨਾਂ ਨੇ ਉਹ ਸਾਰਾ ਗੁੱਚੂ-ਮੁੱਚੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲੁਬੇਟਦਾ ਨਾਲੇ ਕੱਪੜੇ ਦੇ ਵਿੱਚ ਲੁਬੇਟ ਦਿੰਦਾ ਜਾਵਾ ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਧੂਨਾ ਕਰਕੇ ਧਵਾਵਾਂਗੇ ਮੰਮਾ ਨੂੰ ਕਹਿ ਰਿਹਾ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ ਕੁਝ ਵੀ ਲੋ ਤੇ ਪਾਪਾ ਪਾਪਾ ਦੇ ਸਿਰ ਦੇ ਉੱਤੋਂ 7 ਵਾਰੀ ਵਾਰ ਕੇ ਨਾ ਤੇ ਉਹ ਛਿੱਟੇ ਮਾਰੋ ਤੇ ਮੰਮਾ ਤੇ ਪਾਣੀ ਦਾ ਗਲਾਸ ਲੈਣ ਚੱਲ ਗਏ ਪਾਪਾ ਤੇ ਪਿੱਛੇ ਉਹ ਪਾਪਾ ਨੇ ਹੋਏ ਭੇਜੀ ਜਾਂ ਜ਼ਬਰਦਸਤੀ ਕਿ ਤੁਸੀਂ ਵੀ ਜਾਓ ਤੁਸੀਂ ਵੀ ਜਾਓ ਮਗਰੇ ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ ਤੇ ਹਲੇ ਇੱਥੇ ਫ੍ਰਿਜ ਲੱਗੇ ਹਾ ਖੜੇ ਦੇ ਸੀਗੇ ਤੇ ਉਹ ਜਿਹੜੇ ਦੋ ਜਾਨੀ ਸੀ ਨਾ ਦੋ ਮੀਆਂ ਬੀਵੀ ਉਹ ਚੋਂ ਭਾਈ ਉੱਠ ਕੇ ਮਮਾ ਪਾਪਾ ਕੋਈ ਚਲ ਗਿਆ ਉਹਨਾਂ ਨੂੰ ਗੱਲਾਂ ਚ ਉਲਝਾ ਦਿੱਤਾ ਉਹਨਾਂ ਦੀ ਜਿਹੜੀ ਘਰ ਵਾਲੀ ਸੀ ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ ਠੀਕ ਹੈ ਤੇ ਸੋਣਾ ਤੇ ਮੇਰੇ ਲੱਗੇ ਪਿਆਸ ਸੀਗਾ ਜਿਹੜਾ ਹਾਡਾ ਸੀਗਾ ਤੇ ਉਹਨਾਂ ਨੇ ਨਾ ਜਿਹੜਾ ਉਹ ਜਿਹੜਾ ਭਾਈ ਸੀਗਾ ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਤੇ ਜਿਹੜਾ ਉਹ ਸੋਨਾ ਸੀਗਾ ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ ਉਨੇ ਉਹਦੇ ਵਿੱਚੋਂ ਦੀ ਨੰਗਾ ਕੇ ਨਾ ਕੋਟ ਲਈ ਸੀ ਤੇ ਉਹਨੇ ਨਾ ਸਾਡੀ ਪੋਟਲੀ ਕਿੱਡੀ ਵੱਡੀ ਸੀ ਸੋਨੇ ਵਾਲੀ ਉਹਨੇ ਨਾ ਛੋਟੀ ਜੀ ਮੈਨੂੰ ਫੜਾਤੀ ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਟਲੀ ਕਿੱਡੀ ਵੱਡੀ ਸੀ ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ ਇਹ ਤੇ ਸਭੋ ਵੱਡੀ ਹੋਣੀ ਚਾਹੀਦੀ ਸੀ ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਧੱਕਾ ਉਹ ਕਹਿੰਦੇ ਕਿ ਜਾਓ ਤੁਸੀਂ ਹੁਣ ਇਹਨੂੰ ਬਾਬੇ ਦੀ ਫੋਟੋ ਅਗੇ ਰੱਖ ਕੇ ਆਓ ਜਾਓ ਇਹ ਕਰੋ ਉਹ ਮੈਂ ਜਾ ਨਹੀਂ ਸੀ ਰਹੀ ਫਿਲਹਾਲ ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ ਮੈਂ ਕਿਹਾ ਮम्मा ਕੁਝ ਨਹੀਂ ਚਾਹੇਗਾ ਉਸੇ ਟਾਈਮ ਮੈਂ ਮम्मा ਨੂੰ ਰੋਲਾ ਰੂਲਾ ਪਾਇਆ ਕਿ ਮम्मा ਅੱਲੇ ਅਸੀਂ ਬਾਹਰ ਆਏ ਹੋ ਪਤਾ ਨਹੀਂ ਲੱਗਾ ਕਿੱਥੇ ਚਲੇ ਗਏ ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਨੇ ਪੁਲਿਸ ਨੇ ਤੇ ਮੇਰੇ ਕੋ ਇਹ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਹਿਬ ਨਿਊ ਆਏ ਦੇ ਗੁਰਦਾਸਪੁਰ ਵਿੱਚ ਉਹ ਸਾਡੇ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ ਉਹ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਏ ਅਸੀਂ ਬਹੁਤ ਮੁਸ਼ਕਿਲ ਨਾਲ ਪੈਸੇ ਜੋੜੇ ਦੇ ਸੀਗੇ ਤੇ ਉਹ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲਾਂ ਇਲਾਜ ਕਰਿਆ ਉਹਦੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾ ਤੋ ਫੜੇ ਜਾਣ ਜੀ ਮੇਰਾ ਨਾਮ ਪਰਮਜੀਤ ਤੇ ਹਾਂਜੀ ਆਈਪੀ ਇਹਨਾਂ ਨਾਲ ਬਾਤ ਬਿਠਾ ਲਿਆ ਸੀ ਤੇ ਪੀਪੀ ਮੈਂ ਪਿੱਛਾ ਠੀਕ ਨੀ ਗਏ ਤੇ ਧੰਵਾਦ ਚ ਮੈਂ ਨਵਾਲ ਦਿਨੀ ਜਾਂ ਤਉ ਪਸੇਖ ਲੋ ਤੇ ਇਹ ਦੋ ਜਣੇ ਆਏ ਆ ਤੇ ਪਹਿਲਾਂ ਦੋ ਜਣੇ ਆਏ ਆ ਤੇ ਪਹਿਲਾਂ ਇੱਕ ਜਣਾ ਆਇਆ ਫਿਰ ਪੁੱਛਦਾ ਬਾਪੀ ਇਹ ਪੀਵਿ ਸ਼ਿਵਜੀ ਦਾ ਮੰਦਿਰ ਕਿੱਥੇ ਆ ਤੇ ਮੈਂ ਆਖਿਆ ਵੀ ਮਨੂਨੀ ਜੇ ਪਤਾ ਸ਼ਿਵਜੀ ਦਾ ਮੰਦਿਰ ਫਿਰ ਦੋ ਜਣੇ ਮਗੜੇ ਆਏ ਆ ਉਹ ਚਲ ਗਿਆ ਵਾ ਫਿਰ ਉਹ ਕਹਿੰਦੇ ਆ ਵੀ ਹਾਂ ਹਾਂ ਇਹ ਬਾ ਇਹ ਪਾ ਬਸਨ ਕੀ ਪੁੱਛਦਾ ਹੀ ਐਪੀ ਉਹ ਬਾਬੇ ਨੇ ਸਾਨੂੰ ਇਹ ਨਾ ਪੁੱਛਿਆ ਪੀ ਸ਼ਿਵਜੀ ਦਾ ਮੰਦਿਰ ਕਿੱਥੇ ਜੀ ਸ਼ਿਵਜੀ ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ ਬਾਅਦ ਚ ਉਹ ਬੈਗੇ ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈਣ ਦਾ ਵਾ ਬਾਅਦ ਚ ਉਹ ਭਾਈ ਵੀ ਮਗੜੇ ਹੀ ਆ ਗਿਆ ਵਾ ਉਹ ਜਿਹੜਾ ਸ਼ਿਵਜੀ ਦਾ ਮੰਦਿਰ ਪੁੱਛਦਾ ਸੀ ਤੇ ਮਨੂੰ ਕਹਿੰਦਾ ਕਿ ਪਾਣੀ ਲੈ ਕੇ ਆਓ ਤੇ ਮੈਂ ਪਾਣੀ ਲੈ ਕੇ ਆਈ ਮੈਂ ਵੀ ਚੱਲ ਪਾਣੀ ਪਿਆ ਲਿਆ ਉਹਨੂੰ ਦਾਂ ਉਹਨੇ ਜਦ ਪਾਣੀ ਮੰਗਿਆ ਮੇਰੇ ਤੋਂ ਮੈਂ ਪਾਣੀ ਦਿੱਤਾ ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ ਕਹਿੰਦੇ ਵਾ ਪਾਣੀ ਲੈ ਕੇ ਜਾਣ ਹੀ ਨਹੀਂ ਦੇਈ ਤੇ ਇਹਨੇ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ ਤੇ ਮਗੜੇ ਮੈਂ ਮੈਂ ਹੈਪੀ ਅੰਦਰ ਅਗੇ ਤਾਂ ਤੂਪੇ ਲਵੇ ਪਾਇਆ ਸੀ ਤੇ ਆਪ ਹੀ ਫੜਕੇ ਲਿਆਇਆ ਬਾਬਾ ਅੰਦਰ ਅੰਦਰ ਲਿਆ ਕੇ ਦਿੱਥੇ ਬਿਠਾ ਲਤਾ ਤੇ ਆਪ ਇੱਥੇ ਬਹਿ ਗਿਆ ਤੇ ਮਗੜੇ ਮਗੜੇ ਮੈਂ ਆ ਗਈ ਤੇ ਮਗੜਾ ਆਨ ਕੇ ਜਦੋਂ ਮੈਨੂੰ ਮੈਂ ਵੀ ਇੱਥੇ ਆਨ ਕੇ ਬਹਿ ਗਈਆਂ ਪਤਾ ਨਹੀਂ ਉਹਨੇ ਵੀ ਕੀ ਹੰ ਤੇ ਕੀਤਾ ਵਾ ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨਾ ਤੂੰ ਲਿਆ ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ ਫਿਰ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ ਪਨਾਮਾ ਰੱਖਿਆ ਵਾ ਕਹਿੰਦਾ ਤੇਰੇ ਕੋਲ ਸਮਾਨ ਹੈਗਾ ਜੇ ਕਿਨ ਦਬਕੇ ਲਾ ਕੇ ਕਹਿੰਦਾ ਸੀ ਤੇ ਆ ਚਾਹੇ ਆਪਣੇ ਹੱਥ ਤੇ ਦੰਦੀਆਂ ਵਰਦਾ ਸੀ ਔਂੜ ਕੇ ਤੇ ਫੂਕਾ ਮਾਰਦਾ ਸੀ ਆਦੇ ਉੱਤੇ ਤੇ ਮੈਂ ਉਸੇ ਵਕਤ ਲੈਨ ਚਲ ਜਾਂਦੀ ਹਿਲ ਮਾਰੀ ਚ ਤੇ ਫੇਰ ਮ ਉਹ ਫੇਰ ਜੇ ਤੂੰ ਫੇਰ ਉਹਨੇ ਮੈਂ ਕਿਹਾ ਪੀ ਮੈਂ ਕਿ ਹੁ ਕੋਸ਼ਿਸ਼ਾ ਮੇਰੇ ਕੋ ਹੋਰ ਕੁਛ ਹੈ ਨਹੀਂ ਆ ਕਹਿੰਦਾ ਤੇਰੇ ਕੋ ਹੈਗਾ ਸਭ ਕੁਝ ਲੈ ਕੇ ਆ ਫੇਰ ਦੰਦੀਆਂ ਵੱਢਣ ਲੱਗ ਪੈਂਦਾ ਹੀ ਆਪਣੇ ਹੱਥ ਤੇ ਤਫੂਕਾ ਮਾਰਨ ਲੱਗ ਪੈਂਦਾ ਹੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਪਲਿਸ਼ਟ ਕਰ ਦਿੱਤੀ ਸਾਨੂੰ ਦੋਨਾਂ ਨੂੰ ਪਤਾ ਨਹੀਂ ਲੱਗਾ ਬੇਟੀ ਮੇਰੀ ਨਾ ਆਉਂਦੀ ਸੀ ਇਹ ਮੈਂ ਮਗਰ ਨਾ ਆਉਂਦੀ ਬਾਹਰ ਬੈਠੀ ਰਹਿੰਦੀ ਤੇ ਮੇਰੀ ਬੇਟੀ ਆ ਮੇਰਾ ਪਿਓ ਆ ਆਦਮੀ ਮੇਰੇ ਆ ਜਿਹਨਾਂ ਨੂੰ ਕੁਛ ਕਰ ਜਾਂਦਾ ਤੇ ਮੈਂ ਕੀ ਲੈਣਾ ਨਾ ਨਹੀਂ ਹਾਂ ਇਹ ਜਿੱਤਾ ਕਿ ਦੂਣਾ ਬਣ ਜਾਏਗਾ ਉਹ ਭਾਈ ਦਿਆ ਹੀ ਕਹਿ ਦੂਜੇ ਭਾਈ ਨੇ ਸਾਨੂੰ ਕੀਤਾ ਨਾ ਪਿਆਉ ਕਰਦਾ ਜਉਂ ਕਰਦਾ ਵਾ ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ ਮੈਂ ਤੇ ਗੱਲਾਂ ਚਾਉਣ ਵਾਲੀ ਨਹੀਂ ਜਿੰਨੂੰ ਮਰਜ਼ੀ ਪੁੱਛ ਕੇ ਵੇਖ ਲਓ ਕਿ ਮੈਂ ਇੰਨੀ ਪੀ ਹੈ ਗਈ ਆ ਤੇ ਮੈਂ ਤੈਨੂੰ ਘਾਟ ਨਹੀਂ ਮਾਰਦੀ ਦੋ ਜਾਨੇ ਬੰਦੇ ਸੀ ਤੇ ਇੱਕ ਜਨਾਨੀ ਲੇੜੀ ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ ਹਾਂਜੀ ਕੀ ਮੰਗ ਕਰਦੇ ਜੀ ਹੁਣ ਮੰਗਾਈ ਕਰਨੀ ਕਿ ਸਾਡਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਗਾਂ ਮਿਲੇ